ਇਹ ਦੇਖੋ ਬਾਈ ਜੀ, Roll Express Phase two Urban Estate ਤੋਂ ਆਪਾਂ ਰੋਲ ਲਿੱਤੇ ਸੀਗੇ ਪਨੀਰ ਵਾਲੇ, ਤੇ ਇਹਦੇ ਵਿੱਚੋਂ ਨਾ ਕਾਕਰੋਚ ਨਿਕਲਿਆ। ਬੰਦਾ ਆਪਣੇ ਜਾਨ ਮਾਲ ਦਾ ਆਪ ਜ਼ਿੰਮੇਵਾਰ ਆ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਕੋਲ ਅਸੀਂ ਰੋਲ ਲੈ ਗਏ ਤੇ ਅੱਗੋਂ ਕਹਿੰਦੇ ਕੋਈ ਨਹੀਂ ਜੀ, ਕੁਛ ਨਹੀਂ ਹੁੰਦਾ, ਕਹਿੰਦੇ ਚੇਂਜ ਕਰ ਦਿੰਦੇ ਆ, ਵੀ ਤੁਸੀਂ ਐਵੇਂ ਨਾ ਕੁਛ ਕਰੋ, ਨਾ ਸਾਡੀ ਕੋਈ ਰਿਪੋਰਟ ਕਰੋ। ਸੋ ਬੰਦਾ ਆਪਣਾ ਦੇਖ ਕੇ ਖਾਵੇ ਜਿਹੜਾ ਵੀ ਅੱਗੋਂ ਆਵੇ।
ਇਹ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਅ, ਜਦੋਂ ਕੁਝ ਨੌਜਵਾਨ ਨੇ ਜਿਹੜੇ ਅ, ਮਸ਼ਹੂਰ ਐਕਸਪ੍ਰੈਸ ਰੋਲ ਦੇ ਤੋਂ ਵੈਜ ਰੋਲ ਖਰੀਦਦੇ ਨੇ, ਪਨੀਰ ਰੋਲ ਖਰੀਦਦੇ ਨੇ, ਪਰ ਉਸ ਦੇ ਵਿਚਾਲੇ ਕਾਕਰੋਚ ਨਿਕਲ ਆਉਂਦਾ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਪਟਿਆਲਾ ਦੇ ਅਰਬਨ ਅਸਟੇਟ ਸਥਿਤ ਰੋਲ ਐਕਸਪ੍ਰੈਸ ਤੋਂ ਗ੍ਰਾਹਕ ਦੇ ਵੱਲੋਂ ਖਰੀਦੇ ਖਾਣੇ ਦੇ ਵਿੱਚੋਂ ਕਾਕਰੋਚ ਨਿਕਲਦਾ, ਜਿੱਥੇ ਸਿਹਤ ਵਿਭਾਗ ਦੀ ਸੁਸਤੀ ਦੇਖਣ ਨੂੰ ਮਿਲਦੀ ਹੈ, ਅਜੇ ਵੀ ਕੋਈ ਕਾਰਵਾਈ ਨਹੀਂ ਹੋਈ। ਅਜਿਹੇ ਪਹਿਲਾਂ ਹਾਦਸੇ ਨੇ ਜਿਹੜੇ ਪਟਿਆਲਾ ਤੋਂ ਸਾਹਮਣੇ ਆਏ ਸੀ, ਅ, ਜਦੋਂ ਕੇਕ ਦੇ ਵਿੱਚੋਂ ਕਾਕਰੋਚ ਨਿਕਲਦਾ ਹੈ ਅ, ਤੇ ਇੱਕ ਕੇਕ ਅ, ਜਿਸ ਨੂੰ ਕਟਿੰਗ ਕਰਨ ਤੋਂ ਬਾਅਦ ਜਦੋਂ ਬਰਥਡੇ ਗਰਲ ਦੇ ਵੱਲੋਂ ਖਾਇਆ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ, ਸਿਹਤ ਵਿਗੜ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ। ਤਾਂ ਇੱਕ ਹੋਰ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ, ਜਿੱਥੇ ਪਨੀਰ ਰੋਲ ਦੇ ਵਿੱਚੋਂ ਕਾਕਰੋਚ ਨਿਕਲਦਾ ਹੈ।
ਉਹ ਨਿਕਲਿਆ ਵਿੱਚ ਦੇ।
ਕਾਕਰੋਚ ਆ ਬਾਈ। ਹਾਂ, ਕਾਕਰੋਚ ਆ ਫੜੀ।
ਹੈਡਫੋਨ ਨਿਕਾਲ ਪਹਿਲੇ ਕਰਨਾ
ਇਹ ਦੇਖੋ ਬਾਈ ਜੀ, Roll Express Phase two Urban Estate ਤੋਂ ਆਪਾਂ ਰੋਲ ਲਿੱਤੇ ਸੀਗੇ ਪਨੀਰ ਵਾਲੇ, ਤੇ ਇਹਦੇ ਵਿੱਚੋਂ ਨਾ ਕਾਕਰੋਚ ਨਿਕਲਿਆ। ਬੰਦਾ ਆਪਣੇ ਜਾਨ ਮਾਲ ਦਾ ਆਪ ਜ਼ਿੰਮੇਵਾਰ ਆ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਕੋਲ ਅਸੀਂ ਰੋਲ ਲੈ ਗਏ ਤੇ ਅੱਗੋਂ ਕਹਿੰਦੇ ਕੋਈ ਨਹੀਂ ਜੀ, ਕੁਛ ਨਹੀਂ ਹੁੰਦਾ, ਕਹਿੰਦੇ ਚੇਂਜ ਕਰ ਦਿੰਦੇ ਆ, ਵੀ ਤੁਸੀਂ ਐਵੇਂ ਨਾ ਕੁਛ ਕਰੋ, ਨਾ ਸਾਡੀ ਕੋਈ ਰਿਪੋਰਟ ਕਰੋ। ਸੋ ਬੰਦਾ ਆਪਣਾ ਦੇਖ ਕੇ ਖਾਵੇ ਜਿਹੜਾ ਵੀ ਅੱਗੋਂ ਆਵੇ। ਇਹ ਦੇਖੋ ਬਾਈ ਜੀ, Roll Express Phase two Urban Estate ਤੋਂ ਆਪਾਂ ਰੋਲ ਲਿੱਤੇ ਸੀਗੇ ਪਨੀਰ ਵਾਲੇ, ਤੇ ਇਹਦੇ ਵਿੱਚੋਂ ਨਾ ਕਾਕਰੋਚ ਨਿਕਲਿਆ। ਬੰਦਾ ਆਪਣੇ ਜਾਨ ਮਾਲ ਦਾ ਆਪ ਜ਼ਿੰਮੇਵਾਰ ਆ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਕੋਲ ਅਸੀਂ ਰੋਲ ਲੈ ਗਏ ਤੇ ਅੱਗੋਂ ਕਹਿੰਦੇ ਕੋਈ ਨਹੀਂ ਜੀ, ਕੁਛ ਨਹੀਂ ਹੁੰਦਾ, ਕਹਿੰਦੇ ਚੇਂਜ ਕਰ ਦਿੰਦੇ ਆ, ਵੀ ਤੁਸੀਂ ਐਵੇਂ ਨਾ ਕੁਛ ਕਰੋ, ਨਾ ਸਾਡੀ ਕੋਈ ਰਿਪੋਰਟ ਕਰੋ। ਸੋ ਬੰਦਾ ਆਪਣਾ ਦੇਖ ਕੇ ਖਾਵੇ ਜਿਹੜਾ ਵੀ ਅੱਗੋਂ ਆਵੇ।
ਇਹ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਅ, ਜਦੋਂ ਕੁਝ ਨੌਜਵਾਨ ਨੇ ਜਿਹੜੇ ਅ, ਮਸ਼ਹੂਰ ਐਕਸਪ੍ਰੈਸ ਰੋਲ ਦੇ ਤੋਂ ਵੈਜ ਰੋਲ ਖਰੀਦਦੇ ਨੇ, ਪਨੀਰ ਰੋਲ ਖਰੀਦਦੇ ਨੇ, ਪਰ ਉਸ ਦੇ ਵਿਚਾਲੇ ਕਾਕਰੋਚ ਨਿਕਲ ਆਉਂਦਾ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਪਟਿਆਲਾ ਦੇ ਅਰਬਨ ਅਸਟੇਟ ਸਥਿਤ ਰੋਲ ਐਕਸਪ੍ਰੈਸ ਤੋਂ ਗ੍ਰਾਹਕ ਦੇ ਵੱਲੋਂ ਖਰੀਦੇ ਖਾਣੇ ਦੇ ਵਿੱਚੋਂ ਕਾਕਰੋਚ ਨਿਕਲਦਾ, ਜਿੱਥੇ ਸਿਹਤ ਵਿਭਾਗ ਦੀ ਸੁਸਤੀ ਦੇਖਣ ਨੂੰ ਮਿਲਦੀ ਹੈ, ਅਜੇ ਵੀ ਕੋਈ ਕਾਰਵਾਈ ਨਹੀਂ ਹੋਈ। ਅਜਿਹੇ ਪਹਿਲਾਂ ਹਾਦਸੇ ਨੇ ਜਿਹੜੇ ਪਟਿਆਲਾ ਤੋਂ ਸਾਹਮਣੇ ਆਏ ਸੀ, ਅ, ਜਦੋਂ ਕੇਕ ਦੇ ਵਿੱਚੋਂ ਕਾਕਰੋਚ ਨਿਕਲਦਾ ਹੈ ਅ, ਤੇ ਇੱਕ ਕੇਕ ਅ, ਜਿਸ ਨੂੰ ਕਟਿੰਗ ਕਰਨ ਤੋਂ ਬਾਅਦ ਜਦੋਂ ਬਰਥਡੇ ਗਰਲ ਦੇ ਵੱਲੋਂ ਖਾਇਆ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ, ਸਿਹਤ ਵਿਗੜ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ। ਤਾਂ ਇੱਕ ਹੋਰ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ, ਜਿੱਥੇ ਪਨੀਰ ਰੋਲ ਦੇ ਵਿੱਚੋਂ ਕਾਕਰੋਚ ਨਿਕਲਦਾ ਹੈ।
ਉਹ ਨਿਕਲਿਆ ਵਿੱਚ ਦੇ।
ਕੋਕਰੇਚ ਆ ਬਾਈ। ਹਾਂ, ਕੋਕਰੇਚ ਆ, ਫੜੀ।
ਇਹ ਹੈੱਡਫੋਨ ਨਿਕਾਲ ਥੱਲੇ ਕਰਨਾ ਵਿੱਚ।
ਰੋਲ ਐਕਸਪ੍ਰੈਸ ਆਇਆ, ਬਾਹਰ ਚੱਲ ਕਰ। ਇਹ ਦੇਖੋ ਬਾਈ ਜੀ, Roll Express phase two urban estate ਤੋਂ ਆਪਾਂ ਰੋਲ ਲਿੱਤੇ ਸੀਗੇ ਪਨੀਰ ਵਾਲੇ, ਤੇ ਇਹਦੇ ਵਿੱਚੋਂ ਨਾ ਕੋਕਰੇਚ ਨਿਕਲਿਆ। ਬੰਦਾ ਆਪਣੇ ਜਾਨ ਮਾਲ ਦਾ ਆਪ ਜ਼ਿੰਮੇਵਾਰ ਆ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਕੋਲ ਅਸੀਂ ਰੋਲ ਲਾਏ ਗਏ ਤੇ ਅੱਗੋਂ ਕਹਿੰਦੇ ਕੋਈ ਨਹੀਂ ਜੀ, ਕੁਛ ਨਹੀਂ ਹੁੰਦਾ, ਕਹਿੰਦੇ ਚੇਂਜ ਕਰ ਦਿੰਦੇ ਆ, ਵੀ ਤੁਸੀਂ ਐਵੇਂ ਨਾ ਕੁਛ ਕਰੋ, ਨਾ ਸਾਡੀ ਕੋਈ ਰਿਪੋਰਟ ਕਰੋ। ਸੋ ਬੰਦਾ ਆਪਣਾ ਦੇਖ ਕੇ ਖਾਵੇ ਜਿਹੜਾ ਵੀ ਅੱਗੋਂ ਆਵੇ।